ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਟੌਪ, ਬਲਾਊਜ਼, ਸਕੀਵੀ, ਠੀਕ ਹੈ। ਕੈਪ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਆਪਣਾ ਡਿਜ਼ਾਈਨ। ਤੇ ਬੁਣਾਈ ਵਿੱਚ ਵੀ ਜਿਹੜਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਸਾਨ, ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਚਾਰ ਚਾਰ ਕੁੰਡਿਆਂ ਤੇ ਆਪਣਾ ਇਹ ਡਿਜ਼ਾਈਨ ਬਣਦਾ ਤੇ ਦੋ ਸਲਾਂਗਾਂ 'ਚ ਕੰਪਲੀਟ ਹੋ ਜਾਂਦਾ। ਦੋ ਸਲਾਂਗਾਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਇਹ ਛੋਟਾ ਜਿਹਾ ਮੈਂ ਬਾਰਡਰ ਬਣਾ ਕੇ ਇੱਥੇ ਕੁੰਡਾ ਉਲਟਾ ਇੱਕ ਸਿੱਧਾ ਇਸ ਤਰ੍ਹਾਂ ਦਾ ਬਾਰਡਰ ਬਣਾਇਆ ਤੇ ਉੱਪਰ ਜਿਹੜਾ ਡਿਜ਼ਾਈਨ ਨੂੰ ਸੈੱਟ ਕੀਤਾ। ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਹੈ, ਕੋਈ ਵੀ ਤੁਸੀਂ ਆਪਣੀ ਮਨਪਸੰਦ ਜਿਹੜਾ ਬਾਰਡਰ ਬਣਾ ਕੇ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ। ਦੋਨਾਂ ਕੰਨੀਆਂ ਤੇ ਇੱਕ ਇੱਕ ਕੁੰਡਾ ਮੈਂ ਵਾਧੂ ਰੱਖਿਆ, ਇਸ ਤਰ੍ਹਾਂ ਮੈਂ ਉਤਾਰ ਲੈਂਦੀ ਹਾਂ। ਤੁਸੀਂ ਬਣਾਓ ਚਾਹੇ ਉਤਾਰੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਥ੍ਰੈਡ ਕਰਾਂਗੇ ਅੱਗੇ, ਚਾਰ ਕੁੰਡਿਆਂ ਤੇ ਡਿਜ਼ਾਈਨ ਆ, ਦੋ ਕੁੰਡੇ ਬਣਾਵਾਂਗੇ ਉਲਟੇ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਦੋ ਕੁੰਡੇ ਜਿਹੜੇ ਪਿਛਲਾ ਕੁੰਡਾ ਆਪਾਂ ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਕੇ ਆਵਾਂਗੇ ਤੇ ਇਹਨੂੰ ਇਸ ਤਰ੍ਹਾਂ ਸਿਲਾਈ ਉੱਪਰ ਕਰ ਲਾਂਗੇ, ਫਿਰ ਇਸ ਤਰ੍ਹਾਂ ਸਿੱਧਾ ਬਣਾ ਦਿਆਂਗੇ। ਫਿਰ ਦੂਸਰਾ ਕੁੰਡਾ ਵੀ ਆਪਾਂ ਸਿੱਧਾ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਪਹਿਲੀ ਸਿਲਾਈ ਤੇ ਦੋ ਕੁੰਡੇ ਉਲਟੇ, ਦੋ ਕੁੰਡੇ ਜਿਹੜੇ ਪਹਿਲੇ ਕੁੰਡੇ ਦੇ ਉੱਪਰ ਦੀ ਆਪਾਂ ਪਿਛਲਾ ਕੁੰਡਾ ਇਸ ਤਰ੍ਹਾਂ ਲੈ ਆਉਣਾ ਤੇ ਸਿਲਾਈ ਉੱਪਰ ਕਰ ਲੈਣਾ। ਫਿਰ ਇਸ ਤਰ੍ਹਾਂ ਪਿਛਲੀ ਸਾਈਡ ਤੇ ਉਹਨੂੰ ਸਿੱਧਾ ਬਣਾ ਦੇਣਾ। ਫਿਰ ਜਿਹੜਾ ਆਪਣਾ ਪਹਿਲਾ ਕੁੰਡਾ ਛੱਡਿਆ ਹੋਇਆ ਇਹਨੂੰ ਵੀ ਬਣਾ ਲੈਣਾ ਇਸ ਤਰ੍ਹਾਂ ਸਿੱਧਾ। ਥ੍ਰੈਡ ਕੀਤਾ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ। ਜਿਹੜੇ ਆਪਣੇ ਇਹ ਦੋ ਕੁੰਡੇ ਆ, ਦੂਸਰਾ ਕੁੰਡਾ ਆਪਾਂ ਪਹਿਲੇ ਕੁੰਡੇ ਦੇ ਉੱਪਰ ਦੀ ਲੈ ਕੇ ਜਾਵਾਂਗੇ ਇਸ ਤਰ੍ਹਾਂ, ਫਿਰ ਸਿਲਾਈ ਤੇ ਕਰ ਲਾਂਗੇ, ਪਿਛਲੀ ਸਾਈਡ ਤੋਂ ਸਿੱਧਾ ਬਣਾ ਦਿਆਂਗੇ, ਫਿਰ ਦੂਸਰਾ ਕੁੰਡਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਫਿਰ ਅੱਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਪਿਛਲਾ ਕੁੰਡਾ ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਕੇ ਆਵਾਂਗੇ ਆਪਾਂ, ਸਿੱਧਾ ਬਣਾ ਦਿਆਂਗੇ, ਠੀਕ ਹੈ। ਫਿਰ ਦੂਸਰਾ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਪਿਛਲਾ ਕੁੰਡਾ ਆਪਾਂ ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਕੇ ਜਾਣਾ, ਸਿਲਾਈ ਉੱਪਰ ਕਰ ਲੈਣਾ ਇਸ ਤਰ੍ਹਾਂ, ਸਿੱਧਾ ਬਣਾ ਦੇਣਾ ਪਿਛਲੀ ਸਾਈਡ ਤੋਂ। ਫਿਰ ਆਪਣਾ ਇਹ ਛੱਡਿਆ ਹੋਇਆ ਕੁੰਡਾ ਜਿਹੜਾ ਪਹਿਲਾ ਕੁੰਡਾ ਇਹਨੂੰ ਵੀ ਸਿੱਧਾ ਬਣਾ ਦਿਆਂਗੇ। ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਉਲਟੇ ਆ ਗਏ, ਸਿੱਧੀ ਸਿਲਾਈ ਹੈ ਤੇ ਲਾਸਟ ਵਾਲਾ ਕੁੰਡਾ ਆਪਾਂ ਬਣਾ ਲਾਂਗੇ ਸਿੱਧਾ ਇਸ ਤਰ੍ਹਾਂ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਬਹੁਤ ਹੀ ਆਸਾਨ ਡਿਜ਼ਾਈਨ ਹੈ, ਦੋ ਸਲਾਈਆਂ ਡਿਜ਼ਾਈਨ ਦੀਆਂ ਰਿਪੀਟ ਕਰਨੀਆਂ। ਹੁਣ ਦੂਸਰੀ ਤੇ ਲਾਸਟ ਸਿਲਾਈ ਆ ਗਈ ਆਪਣੀ ਉਲਟ ਪਾਸੇ ਤੋਂ।
ਉਲਟ ਪਾਸੇ ਤੋਂ ਜਿਹੜੀ ਸਿਲਾਈ ਹੈ ਆਪਣੀ ਬਹੁਤ ਹੀ ਜ਼ਿਆਦਾ ਆਸਾਨ ਹੈ। ਇੱਕ ਕੁੰਡਾ ਉਤਾਰ ਕੇ ਇਸ ਤਰ੍ਹਾਂ ਜਿਹੜੇ ਦੋ ਕੁੰਡੇ ਇੱਧਰ ਉਲਟੇ ਬਣਾਏ ਸੀ, ਇੱਧਰ ਆਪਾਂ ਨੂੰ ਸਿੱਧੇ ਦਿਖਾਈ ਦੇ ਰਹੇ ਆ, ਠੀਕ ਹੈ, ਇਹ ਬਣਾਵਾਂਗੇ ਆਪਾਂ ਸਿੱਧੇ ਇਸ ਤਰ੍ਹਾਂ। ਦੋ ਕੁੰਡੇ ਬਣਾਏ ਸਿੱਧੇ, ਅੱਗੇ ਦੋ ਕੁੰਡੇ ਜਿਹੜੇ ਉਧਰ ਸਿੱਧੇ ਬਣਾਏ ਆਪਾਂ ਇਸ ਤਰ੍ਹਾਂ, ਇੱਧਰ ਉਲਟੇ ਦਿਖਾਈ ਦੇ ਰਹੇ ਆ ਤੇ ਇਹਨਾਂ ਨੂੰ ਉਲਟੇ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਬਣਾ ਲਏ ਸਿੱਧੇ ਆਪਾਂ ਇਸ ਤਰ੍ਹਾਂ। ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਲਾਸਟ ਵਾਲਾ ਕੁੰਡਾ ਆਪਾਂ ਉਲਟੀ ਸਿਲਾਈ ਹੈ ਤੇ ਉਲਟਾ ਬਣਾ ਲਾਂਗੇ, ਠੀਕ ਹੈ, ਇਸ ਤਰ੍ਹਾਂ। ਇੱਕ ਵਾਰ ਫੇਰ ਮੈਂ ਤੁਹਾਨੂੰ ਇਹੀ ਦੋ ਸਲਾਈਆਂ ਜਿਹੜੀਆਂ ਰਿਪੀਟ ਕਰਕੇ ਦਿਖਾ ਦਿੰਦੀ ਹਾਂ। ਕੰਨੀ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ। ਚਾਰ ਚਾਰ ਕੁੰਡਿਆਂ ਤੇ ਆਪਣਾ ਡਿਜ਼ਾਈਨ, ਚਾਰ ਕੁੰਡਿਆਂ ਵਿੱਚੋਂ ਦੋ ਕੁੰਡੇ ਹੋ ਗਏ ਆਪਣੇ ਉਲਟੇ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਇਹ ਦੋ ਕੁੰਡੇ ਆਪਾਂ ਪਹਿਲੇ ਕੁੰਡੇ ਦੇ ਉੱਪਰ ਦੀ ਦੂਸਰਾ ਕੁੰਡਾ ਲੈ ਕੇ ਆਉਣਾ ਇਸ ਤਰ੍ਹਾਂ ਤੇ ਪਿਛਲੀ ਸਾਈਡ ਤੋਂ ਬਣਾ ਦੇਣਾ ਸਿੱਧਾ ਇਸ ਤਰ੍ਹਾਂ। ਫਿਰ ਦੂਸਰਾ ਕੁੰਡਾ ਆਪਾਂ ਇਹ ਜਿਹੜਾ ਪਹਿਲਾ ਕੁੰਡਾ ਛੱਡਿਆ ਸੀ ਇਹਨੂੰ ਵੀ ਸਿੱਧਾ ਬਣਾ ਦੇਣਾ। ਚਾਰ ਕੁੰਡੇ ਹੋ ਗਏ, ਅੱਗੇ ਫੇਰ ਉਸੇ ਤਰ੍ਹਾਂ ਉਲਟੇ ਕੁੰਡਿਆਂ ਤੇ ਆਪਾਂ ਉਲਟੇ ਕੁੰਡੇ ਬਣਾਵਾਂਗੇ। ਦੋ ਦੋ ਕੁੰਡੇ ਵਿੱਚ ਉਲਟੇ ਆ ਰਹੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਫਿਰ ਦੂਸਰਾ ਕੁੰਡਾ ਪਹਿਲੇ ਕੁੰਡੇ ਦੇ ਉੱਪਰ ਦੀ ਲੈ ਕੇ ਆਉਣਾ ਤੇ ਇਹਨੂੰ ਪਿਛਲੀ ਸਾਈਡ ਤੋਂ ਸਿੱਧਾ ਬਣਾ ਦੇਣਾ। ਫਿਰ ਇਹ ਵੀ ਕੁੰਡਾ ਆਪਾਂ ਸਿੱਧਾ ਬਣਾ ਦੇਣਾ। ਅੱਗੇ ਫਿਰ ਉਸੇ ਤਰ੍ਹਾਂ ਦੋ ਕੁੰਡੇ ਬਣਾਵਾਂਗੇ ਉਲਟੇ, ਪਹਿਲਾ ਕੁੰਡਾ ਦੂਸਰੇ ਕੁੰਡੇ ਦੇ ਉੱਪਰ ਦੀ ਲੈ ਕੇ ਆਵਾਂਗੇ ਇਸ ਤਰ੍ਹਾਂ, ਫਿਰ ਦੋਨੇ ਕੁੰਡੇ ਸਿੱਧੇ ਬਣਾ ਦਿਆਂਗੇ। ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੂਸਰਾ ਕੁੰਡਾ ਪਹਿਲੇ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਲੈ ਕੇ ਆਉਣਾ, ਸਿਲਾਈ ਉੱਪਰ ਕਰ ਲੈਣਾ, ਦੋ ਕੁੰਡੇ ਸਿੱਧੇ, ਫਿਰ ਅੱਗੇ ਦੋ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਦੂਸਰਾ ਕੁੰਡਾ ਪਹਿਲੇ ਕੁੰਡੇ ਦੇ ਉੱਪਰ ਦੀ ਲੈ ਕੇ ਆਵਾਂਗੇ, ਸਿੱਧਾ ਬਣਾ ਲਾਂਗੇ। ਫਿਰ ਦੂਸਰਾ ਕੁੰਡਾ ਵੀ ਇਹ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਆ, ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਉਸੇ ਤਰ੍ਹਾਂ ਬਣਾਉਣੀ ਆ ਆਪਾਂ, ਬਹੁਤ ਹੀ ਸੌਖੀ ਸਿਲਾਈ ਹੈ ਦੂਸਰੀ।
ਇੱਕ ਕੁੰਡਾ ਉਤਾਰ ਕੇ ਜਿਹੜੇ ਕੁੰਡੇ ਉਧਰ ਆਪਾਂ ਉਲਟੇ ਬਣਾਏ ਇੱਧਰ ਸਿੱਧੇ ਦਿਖਾਈ ਦਿੰਦੇ ਆ, ਜਿਹੜੇ ਕੁੰਡੇ ਉਧਰ ਆਪਾਂ ਇਹ ਡਿਜ਼ਾਈਨ ਵਾਲੇ ਦੋ ਕੁੰਡੇ ਸਿੱਧੇ ਇੱਧਰ ਉਲਟੇ ਦਿਖਾਈ ਦੇ ਰਹੇ, ਇਹਨਾਂ ਨੂੰ ਉਲਟੇ ਬਣਾ ਲਾਂਗੇ। ਤੇ ਇਸ ਤਰ੍ਹਾਂ ਸਾਰੀ ਸਿਲਾਈ ਆਪਣੀ ਕੰਪਲੀਟ ਹੋ ਜੂਗੀ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਬਣਾਵਾਂਗੇ ਆਪਾਂ ਸਿੱਧੇ, ਦੋ ਕੁੰਡੇ ਬਣਾਵਾਂਗੇ ਉਲਟੇ, ਦੋ ਕੁੰਡੇ ਬਣਾਵਾਂਗੇ ਸਿੱਧੇ, ਦੋ ਕੁੰਡੇ ਬਣਾਵਾਂਗੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਲਾਸਟ ਵਾਲਾ ਕੁੰਡਾ ਜਿਹੜਾ ਆਪਾਂ ਇਹਨੂੰ ਉਲਟਾ ਬਣਾ ਲਾਂਗੇ, ਉਲਟੀ ਸਿਲਾਈ ਹੈ। ਇਸ ਤਰ੍ਹਾਂ ਉਲਟੇ ਪਾਸੇ ਤੋਂ ਜਦੋਂ ਆਪਾਂ ਨੂੰ ਇੱਕ ਦੋ ਸਲਾਈਆਂ ਜਿਹੜੀਆਂ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ, ਸਿੱਧੇ ਕੁੰਡਿਆਂ ਤੇ ਆਪਾਂ ਸਿੱਧੇ ਕੁੰਡੇ ਬਣਾਉਂਦੇ ਜਾਣਾ, ਉਲਟੇ ਕੁੰਡਿਆਂ ਤੇ ਆਪਾਂ ਉਲਟੇ ਕੁੰਡੇ ਬਣਾਉਂਦੇ ਜਾਣਾ, ਠੀਕ ਹੈ। ਸਿੱਧੇ ਪਾਸੇ ਤੋਂ ਆਪਣਾ ਜਿਹੜਾ ਡਿਜ਼ਾਈਨ ਹੈ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਜਿਹੜੇ ਕੁੰਡੇ ਆਪਣੇ ਉਲਟੇ, ਇਹਨਾਂ ਤੇ ਤਾਂ ਆਪਾਂ ਉਲਟੇ ਬਣਾਉਂਦੇ ਜਾਵਾਂਗੇ, ਤੇ ਜਿਹੜੇ ਆਪਣੇ ਦੋ ਕੁੰਡੇ ਡਿਜ਼ਾਈਨ ਵਾਲੇ ਆ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਵਾਂਗੇ। ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਸ ਤਰ੍ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ, ਕਿਸੇ ਵੀ ਕਲਰ 'ਚ ਬਣਾ ਸਕਦੇ ਹਾਂ। ਮੈਂ ਤੁਹਾਨੂੰ ਇਹ ਦਸ ਨੰਬਰ ਸਲਾਈਆਂ ਤੇ ਬਣਾ ਕੇ ਦਿਖਾ ਰਹੀ ਹਾਂ ਤੇ ਵਰਧਮਾਨ ਦੀ ਤਿੰਨ ਪਲਾਈ ਪੱਛਮ ਹੈ ਮੇਰੇ ਕੋਲ। ਤੁਸੀਂ ਸਲਾਈਆਂ ਆਪਣੀ ਪਸ਼ਮ ਦੇ ਹਿਸਾਬ ਨਾਲ ਲੈ ਲੈਣੀਆਂ ਤੇ ਜਿਹੜਾ ਇਹ ਡਿਜ਼ਾਈਨ ਹੈ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।